ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ? ਉਮੀਦ ਤੁਸੀਂ ਸਾਰੇ ਠੀਕ ਠਾਕ ਵਧੀਆ ਹੋਗੇ। ਲਓ ਜੀ, ਆਪਾਂ ਵੀ ਕਰ ਲਈ ਆ ਤਿਆਰੀ, ਅੱਜ ਚੱਲੇ ਆ ਛੁੱਟੀਆਂ ਕੱਟਣ। ਆਪਾਂ ਵੀ ਚੱਲੇ ਆ ਅੱਜ ਪਿੰਡ ਨੂੰ ਛੁੱਟੀਆਂ ਕੱਟਣ। ਮਨਮੀਤ ਚੱਲ ਗਈ ਸੀ ਤੇ ਆਹ ਵੇਖੋ, ਆਹ ਵੇਖੋ ਫਤਿਹ। ਫਤਿਹ, ਕਿੱਥੇ ਚੱਲੇ ਜੇ? ਨਾਨੀ ਪਿੰਡ। ਐ ਮੇਰਾ ਪੁੱਤ ਕਿੱਥੇ ਚੱਲਿਆ ਸੀ? ਆਹ ਵੇਖੋ ਮਨਮੀਤ ਦੇ ਪਾਪਾ, ਮਨਮੀਤ ਉੱਥੇ ਹੀ ਆ।
ਤੇ ਅਸੀਂ ਘਰੋਂ ਜਿਹੜਾ ਨਿਕਲ ਆਏ ਹਾਂ ਤੇ 6:30 ਸਾਨੂੰ ਘਰੇ ਹੀ ਹੋ ਗਏ ਸੀਗੇ ਨਿਕਲਦਿਆਂ। ਕੰਮ ਹੈ ਨਾ ਕਰਦੇ ਕਰਦਿਆਂ ਨੂੰ ਇੱਕ ਦੋ ਕਮੀਜ਼ਾਂ ਦਿੱਤੀਆਂ ਸੀ ਸੀਣ ਵਾਲੀਆਂ ਦੀਦੀ ਕੋਲ, ਲੈ ਕੇ ਆਈ, ਫਿਰ ਸ਼ਰਟਾਂ ਨੂੰ ਤਰਪਾਈ ਕੀਤੀ। ਫਿਰ 6:30 ਸਾਨੂੰ ਘਰੇ ਹੀ ਹੋ ਗਏ। ਮਨਮੀਤ ਦੇ ਪਾਪਾ ਵੀ ਗਏ ਸੀਗੇ ਰਈਏ। ਤੇ ਨਾਲੇ ਨਾ ਉਸ ਦਿਨ ਮੈਂ ਬੱਚਿਆਂ ਦੇ ਜਿਹੜੇ ਕੱਪੜੇ ਲਿਆਂਦੇ ਨਾ, ਮਨਮੀਤ ਦਾ ਥੋੜ੍ਹਾ ਸੂਟ ਨਾ ਛੋਟਾ ਆ ਗਿਆ ਸੀ, ਮੈਂ ਟਰਾਈ ਨਹੀਂ ਕੀਤਾ ਸੀ ਉੱਥੇ। ਫਿਰ ਮੈਨੂੰ ਉਹ ਵੀ ਚੇਂਜ ਕਰਨਾ ਜਾਣਾ ਪਿਆ, ਅੱਜ ਹੀ ਗਈ ਸੀਗੀ ਮੈਂ। ਤੇ ਇਹ ਵੀਡੀਓ ਹੈਗੀ ਹੈ ਸ਼ੁੱਕਰਵਾਰ ਦੀ ਤੇ 14 ਤਰੀਕ ਦੀ, ਤੇ 14 ਨੂੰ ਮਤਲਬ ਸਾਡੇ ਨਾ ਪਿੰਡ ਮੇਲਾ ਵੀ ਆ। ਤੇ ਨਾਲੇ ਮੈਂ ਚਲੋ ਮੈਂ ਮੇਲਾ ਵੇਖ ਨਾਲੇ ਹਫ਼ਤਾ ਕੁ ਛੁੱਟੀਆਂ ਕੱਟ ਆਵਾਂਗੇ ਕਿ ਹਫ਼ਤਾ ਕੁ ਹੀ ਰਹਿਣਾ ਵਾ। ਤੇ ਰਾਤ ਦਾ ਦੀਵਾਨ ਸੀਗਾ, ਬਹੁਤ ਸੋਹਣਾ ਹੁੰਦਾ ਵਾ 14 ਨੂੰ ਤੇ 2 ਹਾੜ ਨੂੰ ਮੇਲਾ ਹੁੰਦਾ ਵਾ। ਧੰਨ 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 ਬਾਬਾ ਹੰਦਾਲ ਸਾਹਿਬ ਜੀ ਦਾ ਗੁਰਦੁਆਰਾ, ਜੰਡਿਆਲੇ ਕੇ ਵਾਲੇ ਗੁਰੂ ਜੀ ਆਏ ਸੀਗੇ ਸਾਡੇ ਪਿੰਡ, ਬਹੁਤ ਵੱਡਾ ਗੁਰਦੁਆਰਾ ਵਾ। ਤੇ ਇੱਥੇ ਸਾਨੂੰ ਕਿੰਨਾ ਟਾਈਮ ਲੱਗਦਾ ਜਾਂਦਾ ਨਾ। ਇੱਥੇ ਅਸੀਂ ਵੋਇਸ ਓਵਰ ਕੀਤੀ ਸੀਗੀ, ਬਟ ਉਹ ਨਾ ਮਤਲਬ ਉਹਦਾ ਕਰਕੇ ਹਵਾ ਜਿਹੀ, ਮੋਟਰਸਾਈਕਲ ਤੇਜ਼ ਸੀ ਨਾ, ਤੇ ਉਹ ਆਵਾਜ਼ ਨਾ ਕਲੀਅਰ ਨਹੀਂ ਆਈ, ਵਿੱਚ ਆਵਾਜ਼ ਦੂਜੀ ਬੜੀ ਆਈ ਆ। ਫਿਰ ਵੋਇਸ ਓਵਰ ਫਿਰ ਕਰਨ ਦੀ, ਉਸ ਤਰ੍ਹਾਂ ਮੈਂ ਉਦੋਂ ਹੀ ਬੋਲੀ ਸੀਗੀ। ਤੇ ਅਸੀਂ ਆ ਦੋਵੇਂ ਤੇ ਨਾਲ ਮੇਰੀ ਭੈਣ ਵਾ, ਭਾਜੀ ਆ, ਉਹ ਮਤਲਬ ਮੇਰੇ ਤੋਂ ਅਗਾੜੀ ਆ, ਕਰਤਾਰਪੁਰ ਵਾ ਲਾਗੇ ਪਿੰਡ ਉਹਨਾਂ ਦਾ। ਤੇ ਉੱਥੋਂ ਫਿਰ ਦਿਨੇ ਮੇਰੇ ਕੋਲੋਂ ਆ ਗਏ ਸੀਗੇ ਤੇ ਹੁਣ ਅਸੀਂ ਇਕੱਠੇ ਚੱਲ ਪਈਆਂ ਦੋਵੇਂ ਭੈਣਾਂ, ਮਤਲਬ 6:30 ਵਜੇ ਚੱਲੇ ਸੀਗੇ ਪਿੰਡੋਂ। ਤੇ ਫਿਰ ਸਾਨੂੰ ਨਾ ਮਤਲਬ 7:30 ਤੋਂ ਉੱਪਰ ਹੀ ਹੋ ਗਿਆ 10 ਮਿੰਟ, ਮਤਲਬ 7:40 ਕਿਤੇ ਅਸੀਂ ਪਹੁੰਚੇ ਸੀਗੇ ਪਿੰਡ। ਪਿੰਡ ਪਹੁੰਚਦਿਆਂ ਸਾਰ ਹੀ ਪਾਣੀ ਥੋੜ੍ਹਾ ਥੋੜ੍ਹਾ ਪੀ ਕੇ ਤੇ ਅਸੀਂ ਸਿੱਧਾ ਹੀ ਗੁਰਦੁਆਰਾ ਸਾਹਿਬ ਚੱਲ ਗਏ ਸੀਗੇ, ਕਿਉਂਕਿ ਹਨੇਰਾ ਤਾਂ ਹੋਇਆ ਸੀਗਾ 7:45 ਵਜੇ, 8 ਵਜੇ ਤੱਕ ਅਸੀਂ ਮਤਲਬ ਗੁਰਦੁਆਰਾ ਸਾਹਿਬ ਪਹੁੰਚ ਗਏ। 10 ਕੁ ਮਿੰਟ ਦਾ ਰਾਹ ਸਾਡੇ ਘਰ ਤੋਂ ਸਿਰਫ। ਤੇ ਇੱਥੇ ਉਹ ਆਉਣ ਡੇ ਭੈਣ ਭਾਜੀ ਮਗਰ, ਤੇ ਇੱਥੇ ਅਸੀਂ ਤਿੰਨੇ ਜਣੇ ਅੱਗੇ ਆ। ਤੇ ਮਨਮੀਤ ਕੱਲ੍ਹ ਮਤਲਬ ਮੈਂ ਦਰਬਾਰ ਸਾਹਿਬ ਗਈ ਸੀਗੀ ਵੀਰਵਾਰ ਨੂੰ, ਤੇ ਮਨਮੀਤ ਉੱਥੋਂ ਹੀ ਚਲ ਗਈ ਸੀਗੀ ਆਪਦੀ ਮਾਸੀ ਨਾਲ। ਤੇ ਚੱਲ ਸਾਡੇ ਕੋਲ ਫਿਰ ਚੌਂ ਜਣਿਆਂ ਕੋਲ ਬੜਾ ਔਖਾ ਹੁੰਦਾ ਵਾ ਬਹਿਣਾ ਮੋਟਰਸਾਈਕਲ 'ਤੇ, ਕਿਉਂਕਿ ਇੱਕ ਬੈਗ ਹੁੰਦਾ ਕੱਪੜਿਆਂ ਵਾਲਾ, ਫਿਰ ਬੜਾ ਔਖਾ। ਇਸ ਕਰਕੇ ਮੈਂ ਉਹਨੂੰ ਉੱਦਣ ਹੀ ਭੇਜਤਾ ਸੀਗਾ। ਤੇ ਬਾਕੀ ਅਗਾੜੀ ਤੁਸੀਂ ਨਾ ਵੇਖਿਓ ਦੀਵਾਨ 'ਚ, ਮਤਲਬ ਦੀਵਾਨ ਦਾ ਕੀਤਾ, ਕੀਰਤਨ ਹੋਇਆ ਸੀਗਾ, ਉਹ ਮਤਲਬ ਵੀਡੀਓ ਥੋੜ੍ਹੀ ਬਹੁਤ ਬਣਾਈ ਆ ਤੇ ਵੋਇਸ ਓਵਰ ਜਿਹੜੀ ਨਹੀਂ ਕੀਤੀ ਵੀ ਅੱਗੇ ਕੋਈ ਵੀ। ਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਓ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਪਲੀਜ਼।
ਉਹ ਕਹਿੰਦਾ, ਅਲਖ ਨਿਰੰਜਨ। ਇੰਨੀ ਕਹਿ ਕੇ ਉਹਨੇ ਚਿਮਟਾ ਉਸ ਸਰਦਾਰ ਦੇ ਸਰ੍ਹਾਣੇ ਵਾਲੇ ਪਾਸੇ ਗੱਡ ਦਿੱਤਾ। ਆਵਾਜ਼ ਮਾਰ ਕੇ ਕਹਿੰਦਾ, ਸਰਦਾਰਾ, ਕੀ ਗੱਲ ਆ? ਭੁੰਜੇ ਲੰਮਾ ਪੈ ਗਿਆ, ਧਰਤੀ ਤੇ ਲੇਟ ਗਿਆ, ਕਿੱਥੋਂ ਆਇਆ, ਕਿੱਧਰ ਜਾਣਾ ਹੈ? ਉਸ ਸਰਦਾਰ ਨੇ ਅੱਖਾਂ ਖੋਲ੍ਹ ਕੇ ਸਾਧੂ ਵੱਲ ਵੇਖਿਆ ਤੇ ਹੱਥ ਜੋੜ ਕੇ ਕਹਿੰਦਾ, ਮਹਾਂ
ਸਰਦਾਰ ਚਰਨ ਸਿੰਘ ਨੇ ਮਹਾਂਪੁਰਸ਼ਾਂ ਦੇ ਮੂੰਹ ਦੇ ਇੱਕ ਚਪੇੜ ਮਾਰੀ ਆ ਬਾਬੇ ਖੜਕ ਸਿੰਘ ਨੇ। ਇੱਕ ਚਪੇੜ ਆ, ਅਜੇ ਹਫ਼ਤਾ ਨਹੀਂ ਹੋਇਆ, ਇੱਕ ਚਪੇੜ ਉਹ ਵੱਜੀ ਚੰਡੀਗੜ੍ਹ ਏਅਰਪੋਰਟ ਦੇ ਉੱਤੇ। ਦੇਸ਼ ਦੀ ਐਮਪੀ। ਵੇਖੋ, ਬੰਦੇ ਦੀ ਜ਼ਬਾਨ ਬੰਦੇ ਨੂੰ ਬਹੁਤ ਕੁਝ ਕਰਾਉਂਦੀ ਆ, ਬੰਦੇ ਦੇ ਹੱਥ ਵੱਸ ਨਹੀਂ ਕੁਝ ਹੈਗਾ। ਜਦੋਂ ਜ਼ਬਾਨ ਤੋਂ ਅਵਾ ਤਵਾ ਬੋਲੀਏ ਨਾ, ਤੇ ਛਿੱਤਰਾਂ ਦਾ ਮਸਾਲਾ ਤਿਆਰ ਹੁੰਦਾ ਹੈ। ਜ਼ਬਾਨ ਬੰਦੇ ਨੂੰ ਰਾਜ ਭਾਗ ਦੇ ਦੇਵੇ, ਜ਼ਬਾਨ ਬੰਦੇ ਨੂੰ ਛਿੱਤਰਾਂ ਦਾ ਹਾਰ ਪਾ ਦੇਵੇ। ਜਿਨ੍ਹਾਂ ਦੀ ਜ਼ਬਾਨ ਅੰਦਰ ਰਸ ਆ, ਉਹਨਾਂ ਨੇ ਹਰੀਆਂ ਮਿਰਚਾਂ ਵੀ ਮਹਿੰਗੇ ਭਾਅ ਵੇਚੀਆਂ ਵਾ। ਜਿਨ੍ਹਾਂ ਨੂੰ ਬੋਲਣਾ ਨਹੀਂ ਆਉਂਦਾ, ਉਹਨਾਂ ਦਾ ਸ਼ਹਿਦ ਵੀ ਨਹੀਂ ਵਿਕਦਾ ਸਾਰੀ ਉਮਰ। ਗੱਲ ਨੂੰ ਸਮਝਣ ਦਾ ਯਤਨ ਕਰਿਓ। ਜਿਨ੍ਹਾਂ ਦੀ ਜ਼ਬਾਨ ਅੰਦਰ ਰਸ ਆ, ਉਹ ਹਰੀਆਂ ਮਿਰਚਾਂ ਵੀ ਵੇਚਦੇ, ਤੇ ਜਿਨ੍ਹਾਂ ਨੂੰ ਬੋਲਣਾ ਨਹੀਂ ਆਇਆ, ਉਹਨਾਂ ਨੂੰ ਭਾਵੇਂ ਸ਼ਹਿਦ ਰੱਖ ਕੇ ਦੇ ਦਿਓ, ਸ਼ਹਿਦ ਵੀ ਕੋਈ ਨਹੀਂ ਖਰੀਦਦਾ, ਕਿਉਂਕਿ ਆਪਣੀ ਜ਼ਬਾਨ ਚੰਗੀ ਆ, ਆਪਣੀ ਜ਼ਬਾਨ ਕੌੜੀ ਆ। ਬੀਬੀ ਨੇ ਆਪਣੀ ਜ਼ਬਾਨ ਦਾ ਰਸ ਖਾਧਾ। ਉਹ ਫਕੀਰ ਸੀ ਨਾ ਕੋਈ। ਉਹ ਤੁਰਿਆ ਜਾਂਦਾ, ਤੁਰਿਆ ਜਾਂਦਾ, ਕਿਸੇ ਮਾਈ ਦੇ ਘਰ ਚਲ ਗਿਆ ਤੇ ਮਾਈ ਨੂੰ ਆਂਹਦਾ ਭੁੱਖ ਲੱਗੀ, ਮਾਈ ਨੇ ਖੀਰ ਬਣਾ ਦਿੱਤੀ। ਹੁਣ ਖੀਰ ਬਣਾ ਕੇ ਫਕੀਰ ਦੇ ਅੱਗੇ ਰੱਖੀ ਤੇ ਉਹ ਖਾ ਗਿਆ। ਤੇ ਖਾਣ ਤੋਂ ਬਾਅਦ ਕਹਿੰਦਾ, ਮਾਈ, ਖੀਰ ਬੜੀ ਸਵਾਦ। ਘਰ ਦਾ ਬੂਹਾ ਬੜਾ ਛੋਟਾ ਜਿਹਾ ਸੀ। ਤੇ ਮਾਈ ਨੂੰ ਵੇਖ ਕੇ ਜਦੋਂ ਖਾੜਕੂ ਸੰਘਰਸ਼ ਆਪਣੇ ਬਿਲਕੁਲ ਪੀਕ ਤੇ ਸੀ, ਬਿਲਕੁਲ ਟੌਪ ਉੱਤੇ ਸੀ, ਉਹਨਾਂ ਦਿਨਾਂ ਦੇ ਅੰਦਰ ਪੜ੍ਹ ਕੇ ਵੇਖੋ ਜਾਂ ਉਹਨਾਂ ਖਾੜਕੂ ਸੰਘਰਸ਼ 'ਚ ਰਹੇ ਬੰਦਿਆਂ ਨੂੰ ਗੱਲ ਕਰਕੇ ਵੇਖੀਏ, ਫਿਰ ਪਤਾ ਲੱਗਦਾ ਹੈ ਕਿ ਉਸ ਸਾਧ ਬਾਬੇ ਨੇ ਖਾੜਕੂ ਸੰਘਰਸ਼ ਨੂੰ ਕਿੰਨਾ ਵੱਡਾ ਹੁਲਾਰਾ ਦਿੱਤਾ। ਸਮੇਂ ਦੀ ਹਕੂਮਤ ਨੇ ਜੇ ਪੁਰਾਣੇ
ਆ ਪਿੱਛੇ ਗਾਇਸ ਪਾਠ ਕਰਨ ਦੇ ਆ, ਪਰ ਇਹਨੂੰ ਨਾ ਸਹੀ ਕਰ ਦਿੰਦੇ, ਸਿਰ ਤਾਂ ਸਹੀ ਕਰਦੇ। ਆ ਵੇਖੋ ਗਾਇਸ, ਟਾਈਮ ਇੱਥੇ ਹੋ ਗਿਆ ਵਾ 9 ਵੱਜ ਕੇ 46 ਮਿੰਟ ਹੋਣ ਦੇ ਆ। ਤੇ ਇੱਥੇ ਅਸੀਂ ਨਾ ਬਾਬਾ ਜੀ ਪਾਠ ਕਰਦੇ ਪਏ ਆ, ਬਹੁਤ ਸੋਹਣੇ ਕਰਦੇ ਪਏ ਆ ਪਾਠ, ਬਹੁਤ ਸੋਹਣਾ ਕਰਦੇ ਪਏ ਆ, ਵਧੀਆ ਪਾਠ। ਉਹ ਸਾਡੀ ਸਹੇਲੀ, ਸਾਡੀ ਦੋਸਤ ਆ ਗਈ, ਸਾਡੀ ਦੋਸਤ ਆ ਗਈ।
ਤੁਹਾਡੇ ਤੇ ਮੈਂ ਸਟੇਜ ਉੱਤੇ ਪਹਿਲਾਂ
ਗਾਇਸ, ਹੁਣ ਤੁਹਾਨੂੰ ਨਾ ਅਸੀਂ ਬਾਹਰੋਂ ਵਿਖਾਉਂਦੇ ਆ, ਮਤਲਬ ਬਾਹਰੋਂ ਨਾ ਉਹ ਬਾਹਰੋਂ ਨਾ ਤੁਹਾਨੂੰ ਉਹਦੇ ਦਰਸ਼ਨ ਕਰਾਉਂਦੇ ਆ, ਬਾਬਾ ਜੀ ਬੋਲਦੇ ਆ।
ਇੱਕ ਕਿਰਪਾ ਕਰੀਂ, ਦੋ ਬੰਦੇ ਪੰਥ ਦੀ ਝੋਲੀ 'ਚ ਪਾ, ਇੱਕ ਭਾਈ ਅੰਮ੍ਰਿਤਪਾਲ ਸਿੰਘ, ਇੱਕ ਭਾਈ ਸਰਬਜੀਤ ਸਿੰਘ। ਤੇ ਅਗਲੀ ਗੱਲ, ਆਜ਼ਾਦ ਵੈਬ ਵਾਲੇ ਬੈਠੇ ਆ, ਗੱਲ ਦੂਰ ਤੱਕ ਲੈ ਕੇ ਜਾਂਦੇ।
ਪਾਤਸ਼ਾਹ ਜੀ ਨੇ ਬਚਨਾਂ ਦੀ ਕਮਾਈ ਕੀਤੀ। ਜਿਸ ਸਿੱਖ ਨੇ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਬਚਨਾਂ ਨੂੰ ਕਮਾਇਆ, ਚਲੇ ਗਏ। ਮਹਾਰਾਜ ਸੱਚੇ ਪਾਤਸ਼ਾਹ ਜੀ ਸਾਹਮਣੇ। ਕਿਰਪਾ ਕਰ, ਅਸੀਂ ਬਾਣੀ ਤੇ ਰੋਜ਼ ਪੜ੍ਹਦੇ ਹਾਂ ਆਪ ਜੀ ਦੇ ਘਰ ਦੀ, ਪਰ ਮਹਾਰਾਜ ਇਹ ਵੀ ਦੱਸੋ ਵੀ ਬਾਣੀ ਦੇ ਬਦਲੇ ਸਾਡੀ ਝੋਲੀ ਦੇ ਵਿੱਚ ਕੀ ਪਵੇਗਾ? ਤੇ ਸਤਿਗੁਰੂ ਨੇ ਅਗਲੀ ਪੰਕਤੀ ਦੇ ਵਿੱਚ ਪਾਵਨ ਪਵਿੱਤਰ ਗੁਰਬਾਣੀ ਦੇ ਅੰਦਰ ਕਿਰਪਾ ਕਰਕੇ ਮਹਾਰਾਜ ਨੇ ਕਿਹਾ, ਹਲਤ ਪਲਤ ਮੁਖ ਊਜਲ ਹੋਈ ਹੈ, ਨਿਤ ਧਿਆਈਐ ਹਰ ਪੁਰਖ ਨਿਰੰਜਨ। ਮਹਾਰਾਜ ਕਹਿੰਦੇ, ਜਦੋਂ ਸਤਿਨਾਮ ਰੂਪੀ ਮੰਤਰ ਪੜ੍ਹਿਆ, ਗੁਰੂ ਹਲਤ ਵਿੱਚ ਪਲਤ ਵਿੱਚ ਤੇਰੇ ਉੱਤੇ ਕਿਰਪਾ ਕਰ ਦੇਵੇਗਾ, ਤੇਰਾ ਮੁਖ ਉਜਲਾ ਕਰਕੇ ਸੰਸਾਰ ਤੋਂ ਭੇਜੇਗਾ। ਭਾਈ ਹੰਦਾਲ ਸਾਹਿਬ ਜੀ ਸੇਵਾ ਕਰ ਰਹੇ ਨੇ। ਧੰਨ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਗੁਰੂ ਕੇ ਲੰਗਰਾਂ ਦੇ ਅੰਦਰ ਆਏ ਨੇ। ਜਿੰਨੀ ਵੀ ਸੰਗਤ ਬੈਠੀ ਸੀ, ਸਾਰਿਆਂ ਨੇ ਅਦਬ ਕੀਤਾ ਕਿ ਸਾਡੇ ਸਤਿਗੁਰੂ ਆਏ ਨੇ, ਗੁਰੂ ਦਾ ਸਤਿਕਾਰ ਸਾਡੇ ਵਾਸਤੇ ਪਹਿਲਾਂ। ਸੰਗਤ ਖੜ੍ਹੀ ਹੋਈ, ਖੜ੍ਹੀ ਹੋ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਨੂੰ ਅਦਬ ਤੇ ਸਤਿਕਾਰ ਦੇ ਨਾਲ ਨਮਸਕਾਰ ਕੀਤੀ ਹੈ। ਹੁਣ ਪਾਵਨ ਪਵਿੱਤਰ ਬਾਣੀ ਪੜ੍ਹੋ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਵਿੱਚੋਂ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਇਸ ਗੱਲ ਦਾ ਭਰੋਸਾ ਯਕੀਨ ਬਣਾਉਣਾ ਕਰ ਵੀ ਤੇਰਾ ਗੁਰੂ ਪੂਰਾ ਹੈ, ਤੂੰ ਪੂਰੇ ਗੁਰੂ ਦੇ ਲੜ ਲੱਗਿਆ ਹੋਇਆ ਹੈ, ਤੂੰ ਪੂਰੇ ਗੁਰੂ ਦੀ ਮੱਤ ਨੂੰ ਧਾਰਨ ਕੀਤਾ ਹੋਇਆ ਹੈ, ਤੂੰ ਪੂਰੇ ਗੁਰੂ ਦੀ, ਗੁਰੂ ਤੇਰੇ ਉੱਤੇ ਕਿਰਪਾ ਕਰ ਦੇਵੇਗਾ। ਮਨ ਦੇ ਵਿੱਚ ਜਿਹੜਾ ਅਗਿਆਨਤਾ ਰੂਪੀ ਹਨੇਰਾ ਛੁਪਿਆ ਹੋਇਆ ਹੈ, ਅਗਿਆਨਤਾ ਰੂਪੀ ਹਨੇਰਾ ਦੂਰ ਹੋ ਜਾਵੇਗਾ। ਗੁਰੂ ਕਿਰਪਾ ਕਰੇਗਾ, ਤੇਰੇ ਮਨ ਦੇ ਵਿੱਚ ਗਿਆਨ ਰੂਪੀ ਪ੍ਰਕਾਸ਼ ਹੋ ਜਾਵੇਗਾ। ਤੇ ਮਹਾਰਾਜ ਜੀ ਦੀ ਬਾਣੀ ਅੰਦਰ ਸਤਿਗੁਰੂ ਕਹਿੰਦੇ, ਇਸ ਗੱਲ ਦਾ ਯਕੀਨ ਭਰੋਸਾ ਬਣਾਉਣਾ ਕਰ ਕਿ ਮੇਰੇ ਸਤਿਗੁਰੂ ਵਰਗਾ ਨਾ ਕੋਈ ਸੰਸਾਰ ਦੇ ਵਿੱਚ ਆਇਆ ਤੇ ਨਾ ਹੀ ਕੋਈ ਸੰਸਾਰ ਦੇ ਵਿੱਚ ਦੂਜਾ ਆਵੇਗਾ। ਇਹ ਭਰੋਸਾ ਹੈ, ਕਿਉਂਕਿ ਬਾਣੀ ਅੰਦਰ ਮਹਾਰਾਜ ਕਹਿੰਦੇ,
ਐਸੇ ਮਹਾਂਪੁਰਖ ਸਨ ਜਿਨ੍ਹਾਂ ਨੇ ਧੰਨ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਘਰ ਦੇ ਵਿੱਚ ਸੇਵਾਵਾਂ ਕੀਤੀਆਂ। ਧੰਨ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਜਿਨ੍ਹਾਂ ਨੇ ਲੰਗਰ ਦਾ ਪ੍ਰਬੰਧ ਬਾਬਾ ਹੰਦਾਲ ਸਾਹਿਬ ਜੀ ਦੇ ਹੱਥਾਂ ਵਿੱਚ ਦਿੱਤਾ ਹੋਇਆ ਸੀ ਕਿ ਤੁਸੀਂ ਅੱਜ ਤੋਂ ਬਾਅਦ ਲੰਗਰ ਦਾ ਪ੍ਰਬੰਧ ਸੁਚੱਜੇ ਢੰਗ ਨਾਲ ਚਲਾਉਣਾ ਹੈ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ, ਜਿਹੜਾ ਮੇਰੇ ਗੁਰੂ ਦਾ ਮੇਰੇ ਵਾਸਤੇ ਹੁਕਮ ਹੈ, ਇਸ ਹੁਕਮ ਨੂੰ ਮੰਨਣਾ ਮੇਰੇ ਵਾਸਤੇ ਸਭ ਤੋਂ ਵੱਡੀ ਗੱਲ ਹੈ।
ਬਾਬਾ ਹੰਦਾਲ ਸਾਹਿਬ ਜੀ ਨੇ ਧੰਨ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਬਚਨਾਂ ਨੂੰ ਕਮਾਇਆ, ਕਿਉਂਕਿ ਬਚਨ ਨੂੰ ਕਮਾਉਣਾ ਬੜਾ ਔਖਾ ਹੈ।
ਰਾਜਾ ਰਾਜਾ ਇਕੱਠੀਆਂ ਹੋਈਆਂ ਨੇ। ਇਹ ਦੋਨੋਂ ਰਾਜਾ ਰਾਜਾ ਨੇ ਜੋ ਬਹੁਤ ਚੁਗਲੀਆਂ ਕਰਦੀਆਂ ਪਿੰਡ 'ਚ।
ਪਾਤਸ਼ਾਹ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੁਰਬਾਣੀ ਦੇ ਅੰਦਰ ਹੋਵੇ, ਉਸ ਬਚਨ ਦੇ ਉੱਤੇ ਚੱਲਣਾ, ਉਸ ਬਚਨ ਦੀ ਕਮਾਈ ਕਰਨੀ ਸਭ ਤੋਂ ਵੱਡੀ ਗੱਲ ਹੈ।